ਅੱਜ ਆ ਗਈ ਫਰਿੱਜ ਦੀ ਸਫਾਈ ਦੀ ਵਾਰੀ। ਸ਼ਾਇਦ ਇਹ ਨਾ ਆਉਂਦੀ ਜੇ ਫਰਿੱਜ ਵਿੱਚ ਦੁੱਧ ਨਾ ਡਿੱਗਦਾ, ਕਿਉਂਕਿ ਫਰਿੱਜ ਦੇ ਬੈਕ ਸਾਈਡ ਪਾਵਿਆਂ ਦੇ ਉੱਤੇ ਮੈਂ ਰੱਖੀ ਹੋਈ ਹੈ ਫੱਟੀ। ਉਹ ਫੱਟੀ ਥੋੜ੍ਹੀ ਜਿਹੀ ਖਿਸਕ ਗਈ, ਫਰਿੱਜ ਟੇਢਾ ਹੋ ਗਿਆ, ਸਾਰੇ ਦੁੱਧ ਦੀ ਛੱਲ ਫਰਿੱਜ ਦੇ ਵਿੱਚ ਸਮਾਨ ਦੇ ਉੱਤੇ ਪੈ ਗਈ, ਕਿਉਂਕਿ ਫਰਸ਼ ਦਾ ਲੈਵਲ ਨਹੀਂ ਹੈਗਾ, ਇਸ ਕਰਕੇ ਫੱਟੀ ਰੱਖੀ ਹੋਈ ਹੈ। ਫਿਰ ਆਪਾਂ ਨੇ ਪਹਿਲਾਂ ਤਾਂ ਸਾਰਾ ਸਮਾਨ ਕੱਢਿਆ ਇਕੱਲਾ ਇਕੱਲਾ, ਟੋਟਲੀ ਫਰਿੱਜ ਨੂੰ ਖਾਲੀ ਕੀਤਾ, ਪਲੱਗ ਵੀ ਕੱਢਿਆ, ਫਰਿੱਜ ਦਾ ਸਵਿਚ ਆਫ ਕੀਤਾ, ਪਲੱਗ ਕੱਢਿਆ। ਫਿਰ ਸਰਫ ਦੇ ਨਾਲ, ਗਿੱਲੇ ਕੱਪੜੇ ਦੇ ਨਾਲ, ਸੁੱਕੇ ਕੱਪੜੇ ਦੇ ਨਾਲ ਫਰਿੱਜ ਨੂੰ ਕੀਤਾ ਸਾਫ਼। ਇਹ ਦੇਖੋ, ਰਬੜ ਦੇ ਵਿੱਚ ਵੀ ਦੁੱਧ ਹੈ ਜਿਹੜਾ ਉਹ ਜੰਮ ਗਿਆ। ਫਿਰ ਮੈਂ ਕੋਲ ਬਾਲਟੀ ਰੱਖੀ, ਉਹਦੇ ਨਾਲ ਸਾਰੀ ਸਫਾਈ ਕਰੀ ਪ੍ਰੋਪਰ, ਕੱਲਾ ਕੱਲਾ ਖੂੰਜਾ ਜਿਹੜਾ ਫਰਿੱਜ ਦਾ ਕੀਤਾ ਸਾਫ਼, ਅੰਦਰੋਂ ਵੀ ਬਾਹਰੋਂ ਵੀ। ਬਟ ਇੱਕ ਇੰਸੀਡੈਂਟ ਹੋ ਗਿਆ, ਹੱਥ ਆ ਗਿਆ ਫਰਿੱਜ ਦੇ ਵਿੱਚ, ਉਂਗਲੀ 'ਚ ਦਰਦ ਹੋਇਆ, ਬਟ ਕੰਮ ਤਾਂ ਕਰਨਾ ਹੀ ਹੈ, ਠੀਕ ਹੈ। ਫਿਰ ਸਮਾਨ ਜਿਹੜਾ ਵਿੱਚੋਂ ਕੱਢਿਆ ਸੀਗਾ, ਟਰੇਆਂ ਉਹ ਧੋਈਆਂ, ਉਹਨਾਂ ਨੂੰ ਸੁਕਾਇਆ, ਗਿੱਲੇ ਕੱਪੜੇ ਦੇ ਨਾਲ ਸਾਫ਼ ਕੀਤਾ, ਇਕੱਲੀ ਇਕੱਲੀ ਡੱਬੀ ਨੂੰ ਸਾਫ਼ ਕੀਤਾ, ਕਿਉਂਕਿ ਜਦ ਤੱਕ ਸਾਰਾ ਸਮਾਨ ਸਾਫ਼ ਕਰਕੇ ਨਾ ਰੱਖੋ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਫਿਰ ਕੋਈ ਬੜੀ ਡੱਬੀ ਦੇ ਵਿੱਚ ਸਮਾਨ ਪਿਆ ਸੀਗਾ, ਉਹਨੂੰ ਛੋਟੀ ਵਿੱਚ ਚੇਂਜ ਕੀਤਾ। ਫਿਰ ਸਾਰਾ ਰੈਕ ਹੈ ਜਿਹੜੇ ਉਹ ਲਗਾਏ, ਫਰਿੱਜ ਨੂੰ ਔਨ ਕਰਤਾ, ਇੰਨੇ ਨੂੰ ਫਰਿੱਜ ਠੰਡਾ ਹੋ ਗਿਆ। ਸਾਰਾ ਸਮਾਨ ਟਿਕਾਇਆ, ਬੜੀਆਂ ਡੱਬੀਆਂ ਦਾ ਸਮਾਨ ਛੋਟੀ ਡੱਬੀ ਦੇ ਵਿੱਚ ਕੀਤਾ, ਸਪਰਿੰਕਲਸ ਵਾਲੀਆਂ ਡੱਬੀਆਂ ਕੇਕ ਵਾਲੀਆਂ ਸੀਗੀਆਂ, ਉਹ ਸਾਫ਼ ਕੀਤੀਆਂ। ਉਹ ਵੀ ਮੇਰਾ ਕਾਫੀ ਸਮਾਨ ਹੁੰਦਾ ਬੇਕਿੰਗ ਦਾ, ਇਸ ਕਰਕੇ ਵੀ ਫਰਿੱਜ ਭਰਿਆ ਰਹਿੰਦਾ। ਫਿਰ ਅੱਜ ਕੱਲ੍ਹ ਗਰਮੀ ਹੋਣ ਕਰਕੇ ਫਰੂਟ ਵਗੈਰਾ ਵੀ ਫਰਿੱਜ ਵਿੱਚ ਹੀ ਹੁੰਦਾ। ਫਿਰ ਇੱਕ ਮੈਂ ਟਰੇਅ ਦੇ ਵਿੱਚ ਜਾਲੀਆਂ ਔਰ ਸ਼ੀਟ ਜਿਹੜੀ ਵਿਛਾਉਂਦੀ ਹੁੰਦੀ ਹਾਂ, ਬਲੈਕ ਐਂਡ ਵਾਈਟ ਕਲਰ ਦੀ ਵਿਛੀ ਹੋਈ ਆ। ਤੁਸੀਂ ਦੱਸੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਵੀਡੀਓ। ਆਪਣਾ ਟਿਪ ਟੌਪ ਹੋ ਗਿਆ ਫਰਿੱਜ। ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜ਼ਰੂਰ।